ਸਤਿ ਸ਼੍ਰੀ ਅਕਾਲ ਦੋਸਤੋ, ਬੁੱਟਰ ਡੀਸੀ ਕੈਫੇ ਚੈਨਲ ਤੇ ਸਾਰੇ ਦੋਸਤਾਂ ਦਾ ਮੋਸਟ welcome. I hope ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਸੋ ਦੋਸਤੋ, ਇੱਕ ਨਵਾਂ ਆਪਣੇ ਕੋਲੇ ਨੋਟੀਫਿਕੇਸ਼ਨ ਨਿਕਲ ਕੇ ਆ ਚੁੱਕਿਆ ਹੈ। ਇਹ ਨੋਟੀਫਿਕੇਸ਼ਨ CTET December exam ਦੋ ਹਜ਼ਾਰ ਚੌਵੀ ਨੂੰ ਲੈ ਕੇ ਹੈ। ਸੋ ਦੋਸਤੋ, CTET ਦੋ ਹਜ਼ਾਰ ਚੌਵੀ ਜੋ ਦਸੰਬਰ ਦੇ ਵਿੱਚ ਹੋਣ ਜਾ ਰਿਹਾ ਹੈ, ਜਿਸ ਦਾ ਕਿ ਆਪਣੇ ਕੋਲੇ ਨੋਟੀਫਿਕੇਸ਼ਨ ਨਿਕਲ ਕੇ ਆ ਚੁੱਕਿਆ ਹੈ। ਸੋ ਇਸ ਦੀ ਲਾਸਟ ਡੇਟ ਕੀ ਹੈ, ਕੀ ਐਲੀਜੀਬਿਲਟੀ ਹੈ, ਕੌਣ-ਕੌਣ ਟੈਸਟ ਦੇ ਸਕਦਾ ਹੈ ਔਰ ਏਜ ਲਿਮਟ ਕੀ ਰਹਿਣ ਵਾਲੀ ਹੈ, ਸੋ ਹਰ ਤਰ੍ਹਾਂ ਦੀ ਜਾਣਕਾਰੀ ਆਪਾਂ ਇਸ ਵੀਡੀਓ ਦੇ ਮਾਧਿਅਮ ਰਾਹੀਂ ਤੁਹਾਡੇ ਨਾਲ ਸਾਂਝੀ ਕਰਾਂਗੇ। ਸੋ ਵੀਡੀਓ ਦੇ ਵਿੱਚ ਅਖੀਰ ਤੱਕ ਬਣੇ ਰਹੋ ਔਰ ਜਿਹੜੇ ਦੋਸਤ ਚੈਨਲ ਤੇ ਨਵੇਂ ਹਨ, ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਨਾਲ ਦੇ ਨਾਲ ਹੀ ਬੈਲ ਆਈਕਨ ਦੀ ਘੰਟੀ ਨੂੰ ਪ੍ਰੈਸ ਕਰ ਲਓ ਤਾਂ ਜੋ ਹਰ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਸੋ ਆਓ ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ। ਸੋ ਇਸ ਦੇ ਵਿੱਚ ਸਟਾਰਟਿੰਗ ਡੇਟ ਦੀ ਗੱਲ ਕਰੀਏ ਤਾਂ ਸਤਾਰਾਂ ਨੌ ਤੋਂ ਆਪਣੇ ਕੋਲੇ ਜਿਹੜਾ CTET ਦੇ ਫਾਰਮ ਭਰਨੇ ਸ਼ੁਰੂ ਹੋ ਚੁੱਕੇ ਹਨ ਔਰ ਜਿਸ ਦੀ ਲਾਸਟ ਡੇਟ ਉਹ ਆਪਣੇ ਕੋਲੇ ਸੋਲਾਂ ਦਸ ਦੋ ਹਜ਼ਾਰ ਚੌਵੀ ਬਾਰਾਂ ਵਜੇ ਤੱਕ ਆਪਣੇ ਕੋਲੇ ਜਿਹੜੀ ਇਸ ਦੀ ਲਾਸਟ ਡੇਟ ਹੈ ਔਰ ਫੀਸ ਦੀ ਜੋ ਲਾਸਟ ਡੇਟ ਆਪਣੇ ਕੋਲੇ ਉਹ ਵੀ ਸੋਲਾਂ ਦਸ ਹੀ ਦਿੱਤੀ ਹੋਈ ਹੈ ਇਹਨਾਂ ਨੇ। ਔਰ ਉਸ ਤੋਂ ਬਾਅਦ ਜੋ ਕਰੈਕਸ਼ਨ ਦੀ ਡੇਟ ਹੈ, ਉਹ ਆਪਣੇ ਕੋਲੇ ਇੱਕੀ ਤੋਂ ਪੱਚੀ ਅਕਤੂਬਰ ਤੱਕ ਰਹਿਣ ਵਾਲੀ ਆ ਔਰ ਜੋ ਰਿਟਨ ਐਗਜ਼ਾਮ ਆਪਣਾ ਹੋਵੇਗਾ, ਉਹ ਇੱਕ ਬਾਰਾਂ ਦੋ ਹਜ਼ਾਰ ਚੌਵੀ ਤੱਕ ਆਪਣਾ ਹੋ ਜਾਵੇਗਾ। ਉਸ ਤੋਂ ਬਾਅਦ admit card ਦੋ ਦਿਨ ਪਹਿਲਾਂ ਜਿਹੜੇ ਆਪਾਂ ਨੂੰ ਪ੍ਰੋਵਾਈਡ ਕਰਵਾ ਦਿੱਤੇ ਜਾਣਗੇ ਔਰ ਜੋ ਇਸ ਦਾ ਰਿਜ਼ਲਟ ਹੈ, ਉਹ ਜਨਵਰੀ ਦੋ ਹਜ਼ਾਰ ਪੱਚੀ ਦੇ ਵਿੱਚ ਅਨਾਉਂਸ ਹੋ ਜਾਵੇਗਾ। ਸੋ ਫੀਸ ਦੀ ਗੱਲ ਕਰੀਏ ਤਾਂ ਸਿੰਗਲ ਪੇਪਰ ਦੇ ਲਈ ਜਨਰਲ ਓ ਬੀ ਸੀ ਦੇ ਲਈ ਹਜ਼ਾਰ ਰੁਪਏ, ਐਸ ਸੀ ਐਸ ਟੀ ਦੇ ਲਈ ਪੰਜ ਸੌ ਰੁਪਏ ਔਰ ਜੇਕਰ ਆਪਾਂ ਦੋਵੇਂ ਪੇਪਰ ਦਿੰਦੇ ਹਾਂ, ਬੋਥ ਪੇਪਰ ਦੇ ਲਈ ਜੋ ਫੀਸ ਦਿੱਤੀ ਹੈ, ਉਹ ਜਨਰਲ ਓ ਬੀ ਸੀ ਦੇ ਲਈ ਬਾਰਾਂ ਸੌ ਰੁਪਏ ਔਰ ਐਸ ਸੀ ਐਸ ਟੀ ਦੇ ਲਈ ਛੇ ਸੌ ਰੁਪਏ ਜੋ ਕਿ ਫੀਸ ਆਪਾਂ ਨੂੰ ਦਿੱਤੀ ਗਈ ਹੈ। ਸੋ ਇਹ ਫੀਸ ਆਪਾਂ ਔਨਲਾਈਨ ਮੈਥਡ ਰਾਹੀਂ ਪੇ ਕਰ ਸਕਦੇ ਹਾਂ। ਸੋ ਇਸ ਪੇਪਰ ਦੇ ਲਈ ਆਪਾਂ ਇਹ ਕੁਆਲੀਫਿਕੇਸ਼ਨ ਦੀ ਗੱਲ ਕਰੀਏ ਤਾਂ ਕੁਆਲੀਫਿਕੇਸ਼ਨ ਲੈਵਲ ਇੱਕ ਦੇ ਵਿੱਚ ਪਹਿਲੀ ਤੋਂ ਪੰਜਵੀਂ ਕਲਾਸ ਦੇ ਜੋ ਆਪਣਾ ਟੈਸਟ ਆ, ਉਸ ਦੇ ਲਈ ਆਪਣੀ ਪਲੱਸ ਟੂ ਪਾਸ ਹੋਣੀ ਚਾਹੀਦੀ ਹੈ। ਸੋ ਪਲੱਸ ਟੂ ਪਾਸ ਚਾਹੀਦੀ ਹੈ। ਉਸ ਤੋਂ ਬਾਅਦ ਡੀ ਈ ਐਡ ਜਾਂ ਜੇ ਬੀ ਟੀ ਜਾਂ ਬੀ ਐਲ ਐਡ ਜਾਂ ਬੀ ਐਡ ਇਹ ਆਪਣਾ ਕੀਤਾ ਹੋਣਾ ਚਾਹੀਦਾ ਹੈ। ਸੋ ਜਿਨ੍ਹਾਂ ਵਿਦਿਆਰਥੀਆਂ ਨੇ ਇਹ ਵਾਲੇ ਕੋਰਸ ਕੀਤੇ ਹੋਏ ਹਨ, ਉਹ ਜਿਹੜਾ ਕਿ CTET ਦੇਣ ਦੇ ਲਈ ਐਲੀਜੀਬਲ ਹੋਣਗੇ। ਸੋ ਲੈਵਲ ਟੂ ਦੇ ਵਿੱਚ ਜੋ ਸਿਕਸ ਤੋਂ ਅੱਠ ਕਲਾਸ ਦੀਆਂ ਜਿਹੜੀਆਂ ਕਲਾਸਾਂ ਨੇ, ਉਹਨਾਂ ਦੇ ਲਈ ਆਪਣੇ ਕੋਲੇ ਗ੍ਰੈਜੂਏਸ਼ਨ ਡਿਗਰੀ, ਬੀ ਐਡ ਔਰ ਬੀ ਐਲ ਐਡ ਜੋ ਆਪਣਾ ਕੀਤਾ ਹੋਣਾ ਚਾਹੀਦਾ ਹੈ। ਸੋ ਇਹ ਕੈਂਡੀਡੇਟ ਜੋ ਕਿ CTET ਉਹ ਦੇ ਸਕਦੇ ਹਨ। ਠੀਕ। ਸੋ ਇਸ ਦੇ ਵਿੱਚ ਐਗਜ਼ਾਮ ਪੈਟਰਨ ਦੀ ਗੱਲ ਕਰੀਏ ਤਾਂ ਐਗਜ਼ਾਮ ਪੈਟਰਨ ਦੇ ਵਿੱਚ ਆਪਣੇ ਕੋਲੇ ਕੀ ਕੀ ਹੋਣ ਵਾਲਾ ਹੈ? ਸੋ ਚਾਈਲਡ ਡਿਵੈਲਪਮੈਂਟ ਐਂਡ ਪੈਡਾਗੋਜੀ, ਸੋ ਆਪਣੇ ਕੋਲੇ ਤੀਹ ਕੁਐਸਚਨ ਹੋਣਗੇ ਔਰ ਤੀਹ ਮਾਰਕਸ ਦੇ ਹੋਣਗੇ ਔਰ ਲੈਂਗੁਏਜ ਇੱਕ ਦੇ ਵਿੱਚ ਆਪਣੇ ਕੋਲ ਤੀਹ ਤੀਹ, ਠੀਕ ਹੈ, ਮਾਰਕਸ ਹੋਣਗੇ ਔਰ ਤੀਹ ਕੁਐਸਚਨ ਹੋਣਗੇ ਔਰ ਲੈਂਗੁਏਜ ਟੂ ਦੇ ਵਿੱਚ ਆਪਣੇ ਕੋਲ ਤੀਹ ਕੁਐਸਚਨ ਹੋਣਗੇ ਔਰ ਤੀਹ ਹੀ ਮਾਰਕਸ ਹੋਣਗੇ। ਸੋ ਉਸ ਤੋਂ ਬਾਅਦ ਆਪਾਂ ਅੱਗੇ ਗੱਲ ਕਰੀਏ, ਆਪਣੇ ਕੋਲੇ ਮੈਥ ਆ ਗਿਆ। ਸੋ ਮੈਥ ਦੇ ਵਿੱਚ ਆਪਣੇ ਕੋਲੇ ਤੀਹ ਕੁਐਸਚਨ ਔਰ ਉਸ ਦੇ ਤੀਹ ਮਾਰਕਸ ਹੋਣਗੇ। ਈ ਵੀ ਐਸ ਦੇ ਵਿੱਚ ਵੀ ਆਪਣੇ ਕੋਲੇ ਸੇਮ ਹੀ ਰਹਿਣ ਵਾਲਾ ਹੈ। ਸੋ ਟੋਟਲ ਆਪਣੇ ਕੋਲੇ ਇੱਕ ਸੌ ਪੰਜਾਹ ਨੰਬਰ ਦਾ ਜੋ ਪੇਪਰ ਹੋਵੇਗਾ ਔਰ ਇੱਕ ਸੌ ਪੰਜਾਹ ਨੰਬਰ ਦਾ ਪੇਪਰ ਹੈ, ਇਸ ਦੇ ਲਈ ਆਪਾਂ ਨੂੰ ਜੋ ਟਾਈਮਿੰਗ ਦਿੱਤੀ ਜਾ ਰਹੀ ਹੈ, ਉਹ ਢਾਈ ਘੰਟਿਆਂ ਦੀ ਦਿੱਤੀ ਜਾ ਰਹੀ ਹੈ, ਯਾਨੀ ਕਿ ਦੋ ਘੰਟੇ ਤੀਹ ਮਿੰਟ ਦੇ ਵਿੱਚ ਆਪਣਾ ਪੇਪਰ ਇਹ ਕੰਪਲੀਟ ਕਰਨਾ ਹੋਵੇਗਾ। ਉਸ ਤੋਂ ਬਾਅਦ ਲੈਵਲ ਦੋ ਦੇ ਵਿੱਚ ਟੀ ਜੀ ਟੀ ਐਗਜ਼ਾਮ ਪੈਟਰਨ ਆਪਾਂ ਚੈੱਕ ਕਰ ਲੈਂਦੇ ਹਾਂ। ਸੋ ਇਸ ਦੇ ਵਿੱਚ ਆਪਣੇ ਕੋਲੇ ਚਾਈਲਡ ਡਿਵੈਲਪਮੈਂਟ ਦੇ ਵਿੱਚ ਤੀਹ ਕੁਐਸਚਨ ਔਰ ਤੀਹ ਮਾਰਕਸ ਦੇ, ਔਰ ਲੈਂਗੁਏਜ ਇੱਕ ਦੋ ਦੇ ਵਿੱਚ ਵੀ ਆਪਣੇ ਕੋਲੇ ਤੀਹ ਤੀਹ ਕੁਐਸਚਨ ਰਹਿਣ ਵਾਲੇ ਹਨ। ਉਸ ਤੋਂ ਬਾਅਦ ਆਪਾਂ ਗੱਲ ਕਰੀਏ ਤਾਂ ਇਸ ਦੇ ਵਿੱਚ ਆਪਣੇ ਮੈਥ, ਸਾਇੰਸ ਔਰ ਸੋਸ਼ਲ ਸਾਇੰਸ ਔਰ ਸੋਸ਼ਲ ਸਟੱਡੀ ਦੇ ਆਪਣੇ ਕੋਲੇ ਜਿਹੜਾ ਕਿ ਸੱਠ ਕੁਐਸਚਨ ਔਰ ਸੱਠ ਮਾਰਕਸ ਰਹਿਣ ਵਾਲੇ ਹਨ। ਇਸ ਦੇ ਲਈ ਵੀ ਆਪਣਾ ਡੇਢ ਸੌ ਨੰਬਰ ਦਾ ਹੀ ਪੇਪਰ ਰਹੇਗਾ ਔਰ ਢਾਈ ਘੰਟੇ ਟਾਈਮਿੰਗ ਰਹੇਗੀ। ਗੱਲ ਕਰਦੇ ਹਾਂ ਕਿ ਇਹਨਾਂ ਪੋਸਟਾਂ ਲਈ ਤੁਹਾਡੇ ਜੋ ਡਾਕੂਮੈਂਟ ਰਿਕੁਆਇਰਮੈਂਟ ਮੰਗੀ ਗਈ ਹੈ, ਸੋ ਡਾਕੂਮੈਂਟ ਆਪਣੇ ਕੋਲੇ ਕੀ ਕੀ ਹੋਣਾ ਚਾਹੀਦਾ ਹੈ। ਸੋ ਕਲੈਕਟ ਰਿਕੁਆਇਰਡ ਡਾਕੂਮੈਂਟ ਦੇ ਵਿੱਚ ਆਪਣੇ ਕੋਲੇ ਇੱਕ ਫੋਟੋ ਪ੍ਰੂਫ ਆਪਾਂ ਨੂੰ ਚਾਹੀਦਾ ਹੈ, ਇੱਕ ਮਾਰਕ ਸ਼ੀਟ ਆਪਾਂ ਨੂੰ ਚਾਹੀਦੀ ਹੈ, ਆਪਣੇ ਜੋ ਸਰਟੀਫਿਕੇਟ ਹਨ। ਉਸ ਤੋਂ ਬਾਅਦ ਤੁਹਾਡੇ ਫੋਟੋ, ਸਿਗਨੇਚਰ, ਆਇਡੈਂਟੀਟੀ ਪ੍ਰੂਫ ਯਾਨੀ ਕਿ ਆਧਾਰ ਕਾਰਡ, ਐਡਰੈਸ ਪ੍ਰੂਫ ਤੁਸੀਂ ਕੋਈ ਆਪਣਾ ਦੇ ਸਕਦੇ ਹੋ। ਸੋ ਇਹ ਆਪਾਂ ਨੂੰ ਡਾਕੂਮੈਂਟ ਚਾਹੀਦੇ ਆ ਆਪਣੇ ਫਾਰਮ ਫਿਲ ਕਰਨ ਦੇ ਲਈ। ਸੀ ਅੱਜ ਦੀ ਮੋਸਟ ਇੰਪੋਰਟੈਂਟ ਜਾਣਕਾਰੀ, I hope ਤੁਹਾਨੂੰ ਇਸ ਦੇ ਨਾਲ ਬਹੁਤ ਲਾਭ ਮਿਲੇਗਾ ਔਰ ਆਪਣੇ ਵੱਖ-ਵੱਖ ਦੋਸਤਾਂ ਨਾਲ ਵੀਡੀਓ ਨੂੰ ਜ਼ਰੂਰ ਸ਼ੇਅਰ ਕਰਿਓ ਤਾਂ ਜੋ ਉਹ ਵੀ ਇਸ ਟੈਸਟ ਨੂੰ ਕਲੀਅਰ ਕਰਕੇ ਆਪਣੀ ਅੱਗੇ ਨੌਕਰੀ ਨੂੰ ਪ੍ਰਾਪਤ ਕਰ ਸਕਣ। ਔਰ ਇਸੇ ਤਰ੍ਹਾਂ ਦੀ ਇਨਫੋਰਮੇਟਿਵ ਦੇਖਣ ਦੇ ਲਈ ਸਾਡੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਨਾਲ ਦੇ ਨਾਲ ਹੀ ਬੈਲ ਆਈਕਨ ਦੀ ਘੰਟੀ ਨੂੰ ਪ੍ਰੈਸ ਕਰ ਲਓ ਤਾਂ ਜੋ ਜਦੋਂ ਵੀ ਅਸੀਂ ਇਹੋ ਜਿਹੀ ਵੀ ਕੋਈ ਵੀਡੀਓ ਅਪਲੋਡ ਕਰਦੇ ਹਾਂ ਤਾਂ ਸਭ ਤੋਂ ਪਹਿਲਾਂ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਜਾਵੇ। ਔਰ ਮਿਲਦੇ ਰਹਾਂਗੇ ਇਸੇ ਤਰ੍ਹਾਂ ਦੀ ਇਨਫੋਰਮੇਟਿਵ ਵੀਡੀਓ ਦੇ ਨਾਲ। ਧੰਨਵਾਦ ਜੀ।